ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ Chouhan dairy farm ਤੇ। ਜੋ ਵੀਰ ਪਹਿਲੀ ਵਾਰ ਆਪਣੇ ਇਸ YouTube channel ਤੇ, Facebook page ਤੇ ਜਾਂ Instagram ਤੇ ਵੀਡੀਓ ਵੇਖ ਰਹੇ ਆ, ਉਹ ਆਪਣੇ ਚੈਨਲ ਨੂੰ, Facebook page ਤੇ Instagram I D ਜਰੂਰ ਫੋਲੋ, subscribe ਕਰਿਓ, ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਆ ਕਰੋ ਜੀ, ਤਾਂ ਕਿ ਆਪਣੀਆਂ ਆਉਣ ਵਾਲੀਆਂ ਵੀਡੀਓ ਜਲਦ ਤੋਂ ਜਲਦ ਤੁਹਾਡੇ ਤੱਕ ਪਹੁੰਚ ਸਕਣ ਤੇ ਤੁਹਾਨੂੰ ਵੇਖਣ ਨੂੰ ਮਿਲ ਸਕਣ। ਤੇ ਅੱਜ ਅਸੀਂ ਤੁਹਾਨੂੰ ਆਪਣੇ ਅੱਖੀਂ ਤੁਸੀਂ ਵੇਖ ਸਕਦੇ ਹੋ ਮੱਝ ਦੀ ਚੁਆਈ, ਜਿਸ ਅਸੀਂ ਅੱਜ ਮੱਝ ਦੀ ਵੀਡੀਓ ਲੈ ਕੇ ਆਏ ਹਾਂ। ਵੀਡੀਓ ਪਹਿਲੀ ਗੱਲ ਸਕਿੱਪ ਨਹੀਂ ਕਰਨੀ, ਅਗਰ ਸਕਿੱਪ ਕਰਤੀ ਤਾਂ ਤੁਹਾਨੂੰ ਯਕੀਨ ਨਹੀਂ ਹੋਣਾ। ਪਹਿਲੇ ਸੂਏ ਹੈ ਜੀ, ਗਿਆਰਾਂ ਕੇ ਜੀ ਦੁੱਧ ਹੈ ਇਸ ਝੋਟੀ ਦੇ ਥੱਲੇ, ਪਹਿਲੇ ਸੂਏ ਹੈ, ਤੇਰਾਂ ਦਿਨਾਂ ਦੀ ਸੂਈ ਹੋਈ ਆ। ਬਾਕੀ ਤੁਸੀਂ ਚੁਆਈ ਵੇਖ ਸਕਦੇ ਹੋ। ਤੇ ਪਿੱਛੇ ਕੱਟੀ ਹੈ ਜੀ ਇਹਦੇ। ਹਾਂਜੀ, ਪਹਿਲੇ ਸੂਏ ਆ, ਗਿਆਰਾਂ ਕੇ ਜੀ ਦੁੱਧ ਬਿਲਕੁਲ ਤਿਆਰ ਹੈ, ਤੇਰਾਂ ਦਿਨਾਂ ਦੀ ਸੂਈ ਹੋਈ ਹੈ, ਮਗਰ ਕੱਟੀ। ਬਾਕੀ ਵੀਰ ਦਾ ਆਪਾਂ ਨੰਬਰ ਸਕਰੀਨ ਦੇ ਉੱਪਰ ਦਿੱਤਾ ਹੋਇਆ, ਜਿਹੜਾ ਵੀ ਵੀਰ ਖਰੀਦਣਾ ਚਾਹੁੰਦਾ ਇਸ ਝੋਟੀ ਨੂੰ ਤੇ ਉਹ ਬਾਈ ਦੇ ਇਸ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦਾ ਜੀ, ਗੱਲਬਾਤ ਕਰ ਸਕਦਾ ਵੀਰ ਨਾਲ, ਤੇ ਤੁਸੀਂ ਗੱਲਬਾਤ ਕਰਕੇ ਖੁਦ ਮੁੱਲ ਤੈਅ ਕਰ ਸਕਦੇ ਹੋ। ਵੀਰ ਦਾ ਨੰਬਰ ਹੈਗਾ ਸਤੱਤਰ ਦੋ ਸੌ ਸਤੱਤਰ ਸਤੱਤਰ ਪੂਰਾ ਦੋ ਸੌ। ਹਾਂਜੀ, ਸਤੱਤਰ ਦੋ ਸੌ ਸਤੱਤਰ ਸਤੱਤਰ ਪੂਰਾ ਦੋ ਸੌ ਇਸ ਵੀਰ ਦਾ ਨੰਬਰ ਹੈ ਜੋ ਸਕਰੀਨ ਦੇ ਉੱਪਰ ਤੁਹਾਨੂੰ ਦਿਖਾਈ ਦੇ ਰਿਹਾ। ਇਸ ਮਾਲਕ ਦਾ, ਵੀਰ ਦਾ ਨੰਬਰ ਹੈ ਤੇ ਤੁਸੀਂ ਇਸ ਨੰਬਰ ਤੇ ਸੰਪਰਕ ਕਰਕੇ ਵੀਰ ਨਾਲ ਗੱਲਬਾਤ ਕਰ ਸਕਦੇ ਹੋ ਤੇ ਮੁੱਲ ਤੈਅ ਕਰ ਸਕਦੇ ਹੋ ਜੀ। ਪਹਿਲੇ ਸੂਏ ਆ ਤੇ ਗਿਆਰਾਂ ਕੇ ਜੀ ਦੁੱਧ ਬਿਲਕੁਲ ਤਿਆਰ ਹੈ ਜੀ, ਤੇਰਾਂ ਦਿਨਾਂ ਦੀ ਸੂਈ ਹੋਈ ਹੈ, ਮਗਰ ਕੱਟੀ ਹੈ ਜੀ।
ਤੇ ਜੋ ਤੁਸੀਂ ਉੱਪਰ ਵੇਖ ਰਹੇ ਹੋ ਨੰਬਰ, ਇਹ ਸਾਡਾ ਖੁਦ ਦਾ। ਅਗਰ ਤੁਸੀਂ ਵੀ ਆਪਣੀ ਕਿਸੇ ਵੀ ਜਾਨਵਰ ਦੀ, ਮੱਝ, ਗਾਂ, ਅਗਰ ਤੁਹਾਡੇ ਕੋਲ ਖੇਤੀਬਾੜੀ ਸੰਬੰਧਿਤ ਕੋਈ ਵੀ ਸੰਦ ਸੇਲ ਹੈ, ਵਿਕਾਊ ਹੈ, ਤੇ ਸਾਨੂੰ ਇਸ ਉੱਪਰ ਦਿੱਤੇ ਹੋਏ ਨੰਬਰ ਤੇ WhatsApp ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ ਜੀ। ਸਾਡਾ ਨੰਬਰ ਹੈਗਾ ਛੇ ਸੌ ਪੂਰਾ ਸਤਾਹਠ ਚੌਵੀ ਤਿੰਨ ਸੌ ਸੱਠ। ਹਾਂਜੀ, ਛੇ ਸੌ ਪੂਰਾ ਸਤਾਹਠ ਚੌਵੀ ਤਿੰਨ ਸੌ ਸੱਠ। ਇਸ ਨੰਬਰ ਤੇ ਸਾਨੂੰ WhatsApp message ਕਰ ਸਕਦੇ ਹੋ ਜਾਂ ਵੀਡੀਓ ਬਣਾ ਕੇ ਭੇਜ ਸਕਦੇ ਹੋ ਪੂਰੀ ਡਿਟੇਲ ਸਹਿਤ। ਸਾਡੇ Facebook page ਜਾਂ YouTube, Insta, WhatsApp channel ਤੇ ਐਡ ਲਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਵੀ ਆਪਣੇ ਕਿਸੇ ਵੀ ਜਾਨਵਰ ਦੀ ਜਾਂ ਖੇਤੀਬਾੜੀ ਦੇ ਸੰਬੰਧਿਤ ਸੰਦਾਂ ਦੀ ਜੋ ਸੇਲ ਹੈ, ਵੀਡੀਓ ਬਣਾ ਕੇ ਭੇਜੋ ਤੇ ਅਸੀਂ ਤੁਹਾਡੀ ਐਡ ਲਾ ਕੇ ਦੇਵਾਂਗੇ। ਬਾਕੀ ਤੁਸੀਂ ਚੁਆਈ ਵੇਖ ਸਕਦੇ ਹੋ ਜੀ, ਬਿਲਕੁਲ ਮੋਟੀ ਧਾਰ ਹੈ, ਬਹੁਤ ਹੀ ਪੋਲੀ ਚੁਆਈ ਆ। ਗਿਆਰਾਂ ਕੇ ਜੀ ਦੁੱਧ ਬਿਲਕੁਲ ਤਿਆਰ ਹੈ, ਪਹਿਲੇ ਸੂਏ ਹੈ ਜੀ, ਤੇਰਾਂ ਦਿਨਾਂ ਦੀ ਸੂਈ ਹੋਈ ਹੈ ਤੇ ਮਗਰ ਕੱਟੀ ਹੈ ਜੀ। ਬਾਕੀ ਜੋ ਰੇਟ ਹੈ ਇਸ ਦਾ ਉਹ ਫੋਨ ਤੇ ਹੈ, ਤੁਸੀਂ ਵੀਰ ਨਾਲ ਖੁਦ ਗੱਲਬਾਤ ਕਰ ਸਕਦੇ ਹੋ। ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰ ਦਿੱਤਾ ਹੋਇਆ ਜੀ, ਨੰਬਰ ਇੱਕ ਵਾਰ ਫਿਰ ਨੋਟ ਕਰ ਸਕਦੇ ਹੋ, ਸਤੱਤਰ ਦੋ ਸੌ ਸਤੱਤਰ ਸਤੱਤਰ ਪੂਰਾ ਦੋ ਸੌ ਇਸ ਵੀਰ ਦਾ ਨੰਬਰ ਹੈ। ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਮੁੱਲ ਤੈਅ ਕਰ ਸਕਦੇ ਹੋ, ਵੀਰ ਨਾਲ ਗੱਲਬਾਤ ਕਰ ਸਕਦੇ ਹੋ। ਪਹਿਲੇ ਸੂਏ, ਤੇਰਾਂ ਦਿਨਾਂ ਦੀ ਸੂਈ ਤੇ ਗਿਆਰਾਂ ਕੇ ਜੀ ਦੁੱਧ ਬਿਲਕੁਲ ਤਿਆਰ ਹੈ, ਮਗਰ ਕੱਟੀ। ਤੇ ਚੈਨਲ ਨੂੰ, ਫੇਸਬੁੱਕ ਪੇਜ ਨੂੰ, ਇੰਸਟਾ ਆਈਡੀ ਜ਼ਰੂਰ ਫੋਲੋ ਕਰਿਓ ਜੀ। ਤੇ ਆਪਾਂ ਇਸੇ ਤਰ੍ਹਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਧੰਨਵਾਦ ਜੀ।